ਪੱਗ ਵੀ ਆ ਗਈ ਜੀ, ਪਿੰਕ ਵਾਲੀ ਪੱਗ ਵੀ ਆ ਗਈ। ਆ ਲਓ ਜੀ।
ਲੱਡੂ ਖਾਣ ਤੋਂ ਵੀ ਮਨਾ ਕਰ ਰਹੇ ਨੇ ਕਿ ਲੱਡੂ ਨਹੀਂ ਖਾਣਾ ਉਹਨਾਂ ਨੇ, ਜ਼ਬਰਦਸਤੀ ਲੱਡੂ ਖਿਲਾਇਆ ਜਾ ਰਿਹਾ ਹੈ। ਕੀ ਹੋ ਗਿਆ, ਲੱਡੂ ਕਿਉਂ ਨਹੀਂ ਖਾ ਰਹੇ ਹੋ?
ਸਰ, ਹਾਰ ਦੇ ਲੱਡੂ ਥੋੜੀ ਖਾਣੇ, ਜਿੱਤ ਦੇ ਲੱਡੂ ਖਾਣੇ ਆ।
ਤੁਹਾਨੂੰ ਤਾਂ ਹਾਰ ਵੀ ਤਾਂ ਪਏ ਆ ਨੋਟਾਂ ਦੇ, ਤੁਹਾਨੂੰ ਹਾਰ ਵੀ ਤਾਂ ਪਏ ਆ Neetu।
ਜੀ, ਤੁਸੀਂ ਕਹੀ ਜਦੋਂ ਮੈਂ ਹਾਰੂਗਾ ਚਿੱਕੜ ਚ ਲੇਟੂਗਾ।
ਲੇਟੂੰਗਾ ਨਹੀਂ ਭਾਈ, ਨਹੀਂ ਨਹੀਂ ਮੇਰੀ ਗੱਲ ਜ਼ਬਾਨ ਦਿੱਤੀ ਹੈ, ਮੇਰੀ ਗੱਲ ਸੁਣੋ।
ਭਾਈ
ਨਹੀਂ ਸਰਦਾਰ ਸਾਹਿਬ,
ਉਹ ਭਾਜੀ, ਮੇਰੀ ਗੱਲ ਸੁਣੋ,
ਮੇਰੀ ਮੇਰੀ ਗੱਲ ਮੇਰੀ ਗੱਲ ਮੇਰੀ ਗੱਲ ਸੁਣੋ, ਥੋੜਾ ਖੜੇ ਹੋ ਨਾ, ਮੇਰੀ ਮੇਰੀ
ਨਹੀਂ, ਮੇਰੀ ਗੱਲ ਨਹੀਂ, ਮੇਰੀ ਗੱਲ ਭਾਜੀ,
ਮੇਰੀ ਮੇਰੀ ਗੱਲ ਮੰਨ, ਮੈਂ ਤੇਰੇ ਪੈਰੀ ਮੇਰੇ ਇੱਕ ਮਿੰਟ ਮੀਡੀਆ ਸਾਹਮਣੇ।
Neetu ਨੇ ਚਿੱਕੜ 'ਚ ਵੜ ਕੇ ਪੂਰਾ ਮੀਡੀਆ ਜਿਹੜਾ ਆਪਣੇ ਆਲੇ ਦੁਆਲੇ ਕਰ ਲਿਆ। ਨੀਟੂ ਇਸ ਸਮੇਂ ਚਿੱਕੜ ਦੇ ਵਿੱਚ ਲੱਗਾ ਹੋਇਆ ਇਹ ਤਸਵੀਰ।
ਭਾਈ, ਮਾੜਾ ਫੋਨ ਪਰੇ।
ਭਾਜੀ, ਮੈਂ।